ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੱਗੇ ਆਪਾਂ ਸਾਗ ਬਣਾਉਣ। ਸਾਗ ਦਿੱਤਾ ਆਪਾਂ ਧਰ, ਉਹਦੇ ਵਿੱਚ ਲੂਣ ਦਿੱਤਾ ਪਾ, ਨਾਲ ਹੀ ਆਪਾਂ ਲਸਣ ਅਦਰਕ ਵੀ ਨਾਲ ਹੀ ਪਾ ਦਾਂਗੇ ਰਿੱਝਦੇ ਦੇ ਵਿੱਚ। ਲਸਣ ਦਿੱਤਾ ਪਾ, ਹੁਣ ਆਪਾਂ ਹਰੀ ਮਿਰਚ, ਅਦਰਕ ਗ੍ਰਾਈਂਡ ਕਰਕੇ ਵਿੱਚ ਪਾਵਾਂਗੇ। ਰਿੱਝਦੇ ਵਿੱਚ ਹੀ ਆਪਾਂ ਅਦਰਕ, ਲਸਣ, ਹਰੀ ਮਿਰਚ ਪਾ ਦਾਂਗੇ, ਕਿਉਂਕਿ ਇਹਦੇ ਨਾਲ ਜਿਹੜਾ ਸਾਗ ਆ ਬਹੁਤ ਟੇਸਟੀ ਬਣਦਾ ਵਾ। ਚਲੋ ਹੁਣ ਆਪਾਂ ਅਦਰਕ ਮਿਰਚ ਜਿਹੜੀ ਉਹ ਵੀ ਨਾਲ ਹੀ ਗ੍ਰਾਈਂਡ ਕਰਕੇ ਤੇ ਹੁਣ ਪਾ ਦਿੰਦੇ ਆ। ਲਓ ਜੀ, ਆਪਾਂ ਅਦਰਕ ਤੇ ਮਿਰਚ ਜਿਹੜੀ ਉਹ ਗ੍ਰਾਈਂਡ ਕਰ ਲਈ ਆ, ਹੁਣ ਵਿੱਚ ਇਹਦੇ ਵਿੱਚ ਜੀ ਪਾ ਦਾਂਗੇ। ਬਾਅਦ ਵਿੱਚ ਆਪਾਂ ਪਿਆਜ਼ ਤੇ ਲਾਲ ਟਮਾਟਰ ਦਾ tadka ਲਾਵਾਂਗੇ। ਥੋੜ੍ਹਾ ਜਿਹਾ ਵਿੱਚ ਜੀਰਾ ਪਾਵਾਂਗੇ ਤੜਕੇ ਦੇ, ਇਹਦੇ ਨਾਲ ਬਹੁਤ ਟੇਸਟੀ ਸਾਗ ਬਣਦਾ ਵਾ। ਹੁਣ ਆਪਾਂ ਇਹਨੂੰ 2-3 ਘੰਟੇ ਰਿੱਝਣ ਦੇਵਾਂਗੇ ਜੇ ਇਸ ਤਰ੍ਹਾਂ ਹੀ, ਫਿਰ ਬਾਅਦ ਵਿੱਚ ਹੱਲਣ ਪਾਵਾਂਗੇ। ਹੁਣ ਆਪਣਾ ਸਾਗ ਜਿਹੜਾ ਰਿੱਝ ਚੁੱਕਾ ਵਾ, ਇਹਦੇ ਵਿੱਚ ਹੱਲਣ ਆਪਾਂ ਪਾ ਰਹੇ ਹਾਂ।
ਉਹ ਕੀ ਕਰਦੇ ਦੋ ਜਣੇ, ਉਹ ਕਰਦੇ ਆ।
ਹੁਣ ਆਪਾਂ ਇਹਨੂੰ ਘੋਟ ਕੇ ਬਾਅਦ ਵਿੱਚ ਰੱਖ ਦਿੰਦੇ ਹਾਂ tadka। ਪਿਆਜ਼ ਆਪਾਂ ਲਏ ਆ ਕੱਟ। ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਭੁੱਜਣ ਤੱਕ ਬਾਅਦ ਵਿੱਚ ਪਾਵਾਂਗੇ ਪਿਆਜ਼। ਜੀਰਾ ਆਪਣਾ ਜਿਹੜਾ ਵਾ ਭੁੱਜ ਚੁੱਕਾ ਵਾ। ਥੋੜ੍ਹਾ ਜਿਹਾ ਹੋਰ ਲਾਲ ਜਿਹਾ ਜਿਵੇਂ ਹੋ ਜਾਏ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਜਿਹੜੇ ਆ ਉਹ ਪਾ ਦਿੰਦੇ ਹਾਂ। ਜਿਹੜਾ ਸਾਗ ਨੂੰ tadka ਉਹ ਵੀ ਆਪਾਂ ਸਰੋਂ ਦੇ ਤੇਲ ਦਾ ਹੀ ਲਾਵਾਂਗੇ, ਕਿਉਂਕਿ ਇਹਦੇ ਨਾਲ ਸਾਗ ਜਿਹੜਾ ਕਰਾਰਾ ਬਣਦਾ ਵਾ। ਪਿਆਜ਼ ਆਪਣਾ ਭੁੱਜ ਚੁੱਕਾ ਵਾ, ਹੁਣ ਇਹਦੇ ਵਿੱਚ ਲਾਲ ਟਮਾਟਰ ਪਾ ਦਾਂਗੇ। Tadka ਜਿਹੜਾ ਆਪਣਾ ਭੁੱਜ ਚੁੱਕਾ ਵਾ, ਹੁਣ ਆਪਾਂ ਇਹਦੇ ਵਿੱਚ ਸਾਗ ਜਿਹੜਾ ਪਾ ਦਿੰਦੇ ਹਾਂ। ਬਾਅਦ ਵਿੱਚ ਆਪਾਂ ਬਣਾਵਾਂਗੇ ਜਵਾਰ ਦੀਆਂ ਰੋਟੀਆਂ।
ਜੀ ਸਾਗ ਨੂੰ ਆਪਣੇ ਤੜਕਾ ਲੱਗ ਚੁੱਕਾ ਵਾ। ਹੁਣ ਆਪਾਂ ਜਵਾਰ ਦੀਆਂ ਰੋਟੀਆਂ ਪਕਾ ਕੇ ਫਿਰ ਚਲੋ ਜੀ, ਆਪਣੀਆਂ ਜਵਾਰ ਦੀਆਂ ਰੋਟੀਆਂ ਪੱਕ ਚੁੱਕੀਆਂ ਵਾ। ਚਲੋ ਜੀ, ਹੁਣ ਸਾਰੇ ਰਲ ਮਿਲ ਕੇ ਖਾਓ ਤੇ ਦੱਸਿਓ ਕਿਵੇਂ ਦੇ ਬਣੇ। ਸਤਿ ਸ਼੍ਰੀ।